ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਵਿਪਨ ਕਾੜਾ ਤੇ ਤੁਸੀਂ ਦੇਖ ਰਹੇ ਹੋ Voice Punjab Time. Voice Punjab Time ਦੇ ਉੱਪਰ ਅਸੀਂ ਤੁਹਾਨੂੰ ਉਹ ਜਾਣਕਾਰੀਆਂ ਦਿੰਦੇ ਹੈਗੇ ਆ ਜਿਹੜੀਆਂ ਕਿ ਤੁਹਾਡੇ ਰੋਜ਼ਮਰਰਾ ਜ਼ਿੰਦਗੀ ਦੇ ਵਿੱਚ ਲਾਭਕਾਰੀ ਹੁੰਦੀਆਂ ਨੇ। ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਇਸ ਵੇਲੇ ਮੌਸਮ ਇੱਕਦਮ ਜਿਹੜਾ ਹੈਗਾ ਬਦਲ ਰਿਹਾ। ਇੱਕ ਪਾਸੇ ਤਾਂ ਪਰਾਲੀ ਦੇ ਧੂੰਏਂ ਦੇ ਕਾਰਨ ਲੋਕ ਪਰੇਸ਼ਾਨ ਹੋ ਰਹੇ ਨੇ ਔਰ ਦੂਜੇ ਪਾਸੇ ਜੇ ਗੱਲ ਕਰੀਏ ਮੌਸਮ ਜਿਹੜਾ ਚੇਂਜ ਹੋ ਰਿਹਾ, ਇਹਦੇ ਨਾਲ ਜਿਹੜਾ ਖਾਂਸੀ, ਜ਼ੁਕਾਮ, ਗਲਾ ਖਰਾਬ ਹੋਣ ਦੇ ਕਾਫੀ ਸਾਰੇ ਕੇਸਿਸ ਆ ਰਹੇ ਨੇ। ਕੀ ਸਾਨੂੰ ਪ੍ਰੀਕਾਸ਼ਨਸ ਲੈਣਾ ਚਾਹੀਦਾ ਔਰ ਕੀ ਕੀ ਜਿਹੜੇ ਹੈਗੇ ਨੇ ਇਹਦੇ ਵਿੱਚ ਬਿਮਾਰੀਆਂ ਵੱਧਦੀਆਂ ਨੇ ਇਸ ਮੌਸਮ ਦੇ ਵਿੱਚ? ਸਾਡੇ ਨਾਲ ਅੱਜ ਮੋਗਾ ਸਰਕਾਰੀ ਹਸਪਤਾਲ ਦੇ ਡਾਕਟਰ ਕੁਲਦੀਪ ਹੈਗੇ ਨੇ, ਜਿਹੜੇ ਕਿ ਮੋਗਾ ਐਮਰਜੈਂਸੀ ਵਿੱਚ ਵੀ ਡੀਲ ਕਰਦੇ ਨੇ ਤੇ ਨਾਲ ਦੀ ਨਾਲ OPD ਦੇ ਵਿੱਚ ਵੀ ਬੈਠਦੇ ਨੇ। ਡਾਕਟਰ ਕੁਲਦੀਪ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਦੇ ਉੱਪਰ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ, thank you ਜੀ।
ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਹੁਣ ਮੌਸਮ ਕਾਫੀ ਜਿਹੜਾ ਹੈਗਾ ਚੇਂਜ ਹੋ ਰਿਹਾ, ਇੱਕਦਮ ਚੇਂਜਸ ਆ ਰਹੀ ਹੈਗੀ ਹੈ, ਐਨਵਾਇਰਮੈਂਟ ਵੀ ਚੇਂਜ ਹੋ ਰਿਹਾ, ਧੂੰਆਂ ਵੀ ਬਹੁਤ ਹੈਗਾ, ਤੇ ਕਿੱਦਾਂ ਦੀ ਪ੍ਰੀਕਾਸ਼ਨਸ ਕੀ ਲੈਣੇ ਚਾਹੀਦੇ ਨੇ ਔਰ ਕਿਸ ਤਰੀਕੇ ਦੇ ਅੱਜਕੱਲ੍ਹ ਪੇਸ਼ੈਂਟ ਜ਼ਿਆਦਾ ਆ ਰਹੇ ਨੇ?
ਇਹ ਧੂੰਆਂ ਕਰਕੇ ਸਾਡੇ ਕੋਲ ਪੇਸ਼ੈਂਟ ਆ ਰਹੇ, ਛਾਤੀ ਦੇ ਮਰੀਜ਼ ਵਾਹਵਾ ਆ ਰਹੇ ਨੇ। ਜਿਨ੍ਹਾਂ ਨੂੰ ਪਹਿਲਾਂ ਹੀ ਛਾਤੀ ਦੀ ਬਿਮਾਰੀ ਹੈ ਅਤੇ COPD ਦੇ ਕੇਸਿਸ ਜ਼ਿਆਦਾ ਇਨਕਰੀਜ਼ ਹੋ ਗਏ ਹੈ, ਸਾਹ ਲੈਣ 'ਚ ਤਕਲੀਫ ਹੋ ਰਹੀ ਹੈ ਲੋਕਾਂ ਨੂੰ ਅਤੇ ਕਿੰਨੇ ਹੀ ਹੈ। ਉੱਤੋਂ ਅੱਜ ਕੱਲ੍ਹ ਇੱਕ ਠੰਡ ਵੀ ਲੱਗਦੀ ਹੈ, ਗਰਮੀ ਵੀ ਲੱਗਦੀ ਹੈ ਲੋਕਾਂ ਨੂੰ, ਉਹ ਠੰਡਾ ਪਾਣੀ ਪੀ ਲੈਂਦੇ ਆ ਤਾਂ ਉਹਨਾਂ ਦਾ ਗਲਾ ਗੁਲਾ ਵੀ ਖਰਾਬ ਹੈਗਾ ਅਤੇ ਇਸ ਕਰਕੇ ਇਹੋ ਜਿਹੇ ਪੇਸ਼ੈਂਟ ਸਾਡੇ ਕੋਲ ਬਹੁਤ ਆ ਰਹੇ ਨੇ ਅੱਜ ਕੱਲ੍ਹ।
ਜਿਸ ਤਰੀਕੇ ਨਾਲ ਹੁਣ ਮੌਸਮ ਇੱਕਦਮ ਚੇਂਜ ਹੋ ਰਿਹਾ ਜੀ, ਦੁਪਹਿਰ ਦੇ ਟਾਈਮ ਦੇ ਉੱਤੇ ਗਰਮੀ ਜਿਹੀ ਲੱਗਣ ਲੱਗ ਪੈਂਦੀ, ਸ਼ਾਮ ਨੂੰ ਫਿਰ ਜਿਹੜਾ ਮੌਸਮ ਠੰਡਾ ਹੋ ਜਾਂਦਾ, ਰਾਤ ਨੂੰ ਵੀ ਲੋਕ ਜਿਹੜੇ ਹੈਗੇ ਨੇ ਹਲੇ ਵੀ ਪੱਖੇ ਚੱਲ ਰਹੇ ਨੇ, ਜਦ ਕਿ ਨਵੰਬਰ ਦਾ ਮਹੀਨਾ ਆ ਗਿਆ ਹੈਗਾ।
ਹਾਂਜੀ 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 ਸਰ, ਉਹਨਾਂ ਨੂੰ ਧਿਆਨ ਰੱਖਣ ਨੂੰ ਜਿਹੜੇ ਮੇਰੇ ਕੋਲ ਮਰੀਜ਼ ਆਉਂਦੇ, ਉਹਨਾਂ ਨੂੰ ਮੈਂ ਆਹੀ ਕਹਿੰਦਾ ਹੁੰਦਾ ਕਿ ਥੋੜ੍ਹਾ ਧਿਆਨ ਰੱਖੋ, ਆਪਦਾ ਪਰਹੇਜ਼ ਰੱਖੋ, ਕੋਸਾ ਪਾਣੀ ਪੀਓ, ਗਰਾਰੇ ਕਰੋ, ਕਿਉਂਕਿ ਅੱਜ ਕੱਲ੍ਹ ਜਦੋਂ ਬਾਹਰ ਨਿਕਲਦੇ ਧੂੰਆਂ ਬਹੁਤ ਹੈਗਾ, ਉਹਨਾਂ ਦੇ ਗਲਾਂ 'ਚ ਹੀ ਲੱਗਦਾ ਅਤੇ ਸਾਹ ਲੈਣ ਨੂੰ ਉਹਨੂੰ ਤਕਲੀਫ ਹੁੰਦੀ ਹੈ।
ਇਹਦੇ ਨਾਲ ਕਿੰਨਾ
ਤਾਂ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਜਦੋਂ ਬਹੁਤ ਜ਼ਿਆਦਾ ਜ਼ਰੂਰੀ ਹੋਵੇ ਤੁਸੀਂ ਉਦੋਂ ਘਰੋਂ ਬਾਹਰ ਨਿਕਲੋ, ਨਹੀਂ ਤਾਂ ਘਰ 'ਚ ਹੀ ਰਹੋ, ਬਜ਼ੁਰਗਾਂ ਨੂੰ ਖਾਸ ਕਰਕੇ।
ਬਜ਼ੁਰਗਾਂ ਦੀ ਤੁਸੀਂ ਗੱਲ ਕੀਤੀ, ਬੱਚਿਆਂ ਦੀ ਗੱਲ ਕੀਤੀ, ਤੇ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਇਹ ਹੁਣ ਧੂੰਏਂ ਦੀ ਐਲਰਜੀ ਜਿਹੜੀ ਹੈਗੀ ਹੈ, ਇਹ ਐਲਰਜੀ ਕੋਈ ਪਰਮਾਨੈਂਟ ਹੁੰਦੀ ਹੈ ਜਾਂ ਕੋਈ ਟਾਈਮ ਪੀਰੀਅਡ ਹੁੰਦਾ ਇਹਦਾ ਵੀ ਜਿੰਨੀ ਦੇਰ ਤੱਕ ਧੂੰਆਂ ਹੁੰਦਾ ਹੈ?
ਸਰ, ਵੈਸੇ ਤਾਂ ਟਾਈਮ ਪੀਰੀਅਡ ਲੰਬੇ ਟਾਈਮ ਤੱਕ ਹੀ ਰਹਿੰਦੀ ਹੈ, ਕਿਉਂਕਿ ਇੱਕ ਵਾਰ ਜਦੋਂ ਪ੍ਰੋਬਲਮ ਸਟਾਰਟ ਹੋ ਜਾਂਦੀ ਹੈ ਤਾਂ ਉਹ ਲੰਬੇ ਟਾਈਮ ਤੱਕ ਹੀ ਰਹਿੰਦੀ ਹੈ। ਪਰ ਜਿਹੜੇ ਸਿੰਪਟਮ ਜਿਹੜੇ ਇਨਕਰੀਜ਼ ਹੁੰਦੇ, ਉਹ ਇਸੇ ਮਹੀਨੇ 'ਚ ਜਦੋਂ ਧੂੰਆਂ ਵਗੈਰਾ ਹੁੰਦਾ ਉਦੋਂ ਇਨਕਰੀਜ਼ ਹੁੰਦੇ ਨੇ ਸਿੰਪਟਮ ਵਗੈਰਾ।
ਡਾਕਟਰ ਸਾਹਿਬ, ਜਿਵੇਂ ਅੱਜ ਕੱਲ੍ਹ ਥੋੜ੍ਹਾ ਜਿਹਾ ਅਸੀਂ ਦੇਖ ਰਹੇ ਸੀ ਕਿ ਸੋਸ਼ਲ ਮੀਡੀਆ ਦੇ ਉੱਪਰ ਵੀ ਕਾਫੀ ਵਾਇਰਲ ਹੋ ਰਿਹਾ ਸੀਗਾ, ਡੇਂਗੂ ਦਾ ਵੀ ਅੱਜ ਕੱਲ੍ਹ ਕਾਫੀ ਪ੍ਰਕੋਪ ਚੱਲ ਰਿਹਾ ਹੈਗਾ।
ਹਾਂਜੀ, ਡੇਂਗੂ ਦੇ ਬਹੁਤ ਚੱਲ ਰਿਹਾ। ਸਾਡੇ ਕੋਲ ਹੁਣ ਹੀ ਤਿੰਨ ਚਾਰ ਪੇਸ਼ੈਂਟ ਐਡਮਿਟ ਨੇ ਸਿਵਲ ਹਸਪੀਟਲ 'ਚ। ਇੱਕ ਦੋ ਅਸੀਂ ਕੱਲ੍ਹ ਰੈਫਰ ਕੀਤੇ ਸੀ, ਉਹ ਬਹੁਤ ਜ਼ਿਆਦਾ ਕੰਡੀਸ਼ਨ ਖਰਾਬ ਸੀਗੀ ਉਹਨਾਂ ਦੇ। ਅਤੇ ਡੇਂਗੂ ਦੇ ਵੀ ਆ ਰਹੇ, ਬੁਖਾਰ ਬਖੂਰ ਦੇ ਬਹੁਤ ਪੇਸ਼ੈਂਟ ਆ ਰਹੇ ਅੱਜ ਕੱਲ੍ਹ ਸਾਡੇ।
ਡਾਕਟਰ ਸਾਹਿਬ, ਸਭ ਤੋਂ ਜ਼ਰੂਰੀ ਜਿਹੜਾ ਇਸ ਵੇਲੇ ਹੈਗਾ, ਕਿਉਂਕਿ ਐਨਵਾਇਰਮੈਂਟ ਜਿਹੜਾ ਸਾਡਾ ਹੈਗਾ ਉਹ ਚੇਂਜ ਹੋ ਰਿਹਾ, ਬਦਲ ਰਿਹਾ ਹੈਗਾ, ਔਰ ਤੁਹਾਡੇ ਕਹਿਣ ਦੇ ਮੁਤਾਬਕ ਧੂੰਏਂ ਦਾ ਇਫੈਕਟ ਜਿਹੜਾ ਹੈਗਾ, ਇਹਦਾ ਅਸਰ ਕਿੰਨੀ ਦੇਰ ਤੱਕ ਰਹਿੰਦਾ ਹੈਗਾ ਔਰ ਪ੍ਰੀਕਾਸ਼ਨ ਇਹਦੇ ਵਾਸਤੇ ਕੀ ਕਰਨੇ ਚਾਹੀਦੇ ਹੈਗੇ ਨੇ?
ਪ੍ਰੀਕਾਸ਼ਨ ਸਰ, ਜਿਵੇਂ ਤੁਹਾਨੂੰ ਦੱਸਿਆ, ਘਰੋਂ ਥੋੜ੍ਹਾ ਬਾਹਰ ਜੋ ਮੌਕੇ ਦੇ ਟਾਈਮ 'ਤੇ ਹੀ ਨਿਕਲੋ ਜਾਂ ਲੋੜ ਹੈ ਜ਼ਿਆਦਾ ਉਦੋਂ ਹੀ ਨਿਕਲਣਾ ਚਾਹੀਦਾ, ਨਹੀਂ ਤਾਂ ਘਰ 'ਚ ਰਹੋ, ਮਾਸਕ ਲਾ ਕੇ ਰੱਖੋ ਤੁਸੀਂ ਆਪਦਾ ਅਤੇ ਕੋਸਾ ਪਾਣੀ ਪੀਓ, ਘਰੋਂ ਬਾਹਰ ਨਿਕਲੋ, ਘਰੇ ਆ ਕੇ ਗਾਰਗਲ ਵਗੈਰਾ ਜ਼ਰੂਰ ਕਰੋ, ਕੋਈ ਗਲੇ ਦੇ ਤੋਂ ਫੜਦਾ ਅਤੇ ਉਹ ਅੰਦਰੋਂ ਜਾਣਾ ਸ਼ੁਰੂ ਹੋ ਜਾਂਦਾ, ਉਹਨਾਂ ਦੇ ਲੰਗਸ 'ਚ ਫੈਲਦਾ ਫਿਰ ਉਹ।
ਡਾਕਟਰ ਸਾਹਿਬ, ਆਮ ਇੱਕ ਕਹਾਵਤ ਸੀਗੀ ਵੀ ਜਦੋਂ ਸਾਡੇ ਦੇਸ਼ ਦੇ ਵਿੱਚ ਕਰੋਨਾ ਫੈਲਿਆ ਸੀਗਾ ਤੇ ਸਾਡੇ ਵਾਸਤੇ ਮਾਸਕ ਬੜਾ ਬਹੁਤ ਜ਼ਰੂਰੀ ਕਰ ਦਿੱਤਾ ਸੀ, ਜਦੋਂ ਕਿ ਮਾਸਕ ਜਿਹੜਾ ਹੈਗਾ ਸਾਡੇ ਵਾਸਤੇ ਬਹੁਤ ਇੱਕ ਸੇਫਟੀ ਹੈਗਾ। ਜਿਵੇਂ ਹੁਣ ਅੱਜ ਕੱਲ੍ਹ ਮੌਸਮ ਉੱਦਾਂ ਦਾ ਹੋ ਰਿਹਾ, ਮਿੱਟੀ ਜ਼ਿਆਦਾ ਹੋ ਰਹੀ ਹੈ, ਧੂੰਆਂ ਜ਼ਿਆਦਾ ਹੋ ਰਿਹਾ, ਇਹਦੇ 'ਚ ਲੋਕਾਂ ਨੂੰ ਮਾਸਕ ਪਾਉਣ ਦੀ ਵੀ
ਮਾਸਕ ਪਾਉਣਾ ਜ਼ਰੂਰੀ ਹੈ ਸਰ, ਕਿਉਂਕਿ ਅੱਜ ਕੱਲ੍ਹ ਜਿਵੇਂ ਕੰਡੀਸ਼ਨ ਚੱਲ ਰਹੀ ਹੈ, ਵੈਦਰ ਜਿਵੇਂ ਚੱਲ ਰਿਹਾ ਇਸ ਉਹਦੇ ਤੋਂ ਬਹੁਤ ਜ਼ਿਆਦਾ ਜ਼ਰੂਰੀ ਬਣ ਜਾਂਦਾ ਮਾਸਕ, ਆਪਣੇ ਜੀਵਨ ਦਾ ਹਿੱਸਾ ਬਣਦਾ। ਹਾਂਜੀ, ਕੋਈ ਹੈ ਕਿ ਸੋਚਦੇ ਕਿ ਸਾਹ ਸੂਹ ਜ਼ਿਆਦਾ ਚੜ੍ਹਦਾ ਪੇਸ਼ੈਂਟ, ਤਾਂ ਉਹ ਘਰੇ ਰਹਿਣਗੇ ਤਾਂ ਜ਼ਿਆਦਾ ਸੇਫ ਰਹਿਣਗੇ ਆਪਣੇ। ਅੱਜ ਕੱਲ੍ਹ ਆਈਜ਼ ਦੇ ਪੇਸ਼ੈਂਟ ਵੀ ਇਨਕਰੀਜ਼ ਹੋ ਰਹੇ ਆ, ਓਫਥਾਲਮੋ ਸਾਡੇ ਡਾਕਟਰ ਹੈਗੇ, ਉਹਨਾਂ ਕੋਲ ਵੀ ਇਨਕਰੀਜ਼ ਹੋ ਰਹੇ, ਕਿਉਂਕਿ ਧੂੰਏਂ ਕਰਕੇ ਅੱਖਾਂ 'ਚ ਪ੍ਰੋਬਲਮ ਵਾਹਵਾ ਹੋ ਰਹੀਆਂ ਨੇ।
ਸੋ ਅੱਜ ਕੱਲ੍ਹ ਜਿਹੜੀਆਂ ਹੈਗੀਆਂ ਮੌਸਮ ਚੇਂਜ ਹੋ ਰਿਹਾ ਹੈਗਾ, ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਇੱਕ ਇਹੀ ਰਾਏ ਦਊਂਗਾ ਕਿ ਸ਼ਾਮ ਦੇ ਵੇਲੇ ਜਦੋਂ ਵੀ ਤੁਸੀਂ ਜਾਂਦੇ ਹੋ ਕਿਤੇ ਮਾਰਕੀਟ ਦੇ ਵਿੱਚ, ਤੇ ਘੱਟੋ ਘੱਟ ਮਾਸਕ ਜਿਹੜਾ ਹੈਗਾ ਜ਼ਰੂਰ ਪਾਓ, ਤਾਂ ਕਿ ਤੁਹਾਨੂੰ ਜਿਹੜਾ ਹੈਗਾ ਗਲੇ ਦੀ ਤੇ ਨੱਕ ਦੀ ਬਿਮਾਰੀਆਂ ਤੋਂ ਜਿਹੜਾ ਹੈਗਾ ਬਚਾ ਰਹਿ ਸਕੇ। ਨਾਲ ਦੀ ਨਾਲ ਹੀ ਡਾਕਟਰ ਸਾਹਿਬ ਦਾ ਕਹਿਣਾ ਸੀਗਾ ਕਿ ਜਿਸ ਤਰੀਕੇ ਨਾਲ ਹੁਣ ਮੌਸਮ ਇੱਕਦਮ ਚੇਂਜ ਹੋਊਗਾ ਤਾਂ ਤੁਹਾਨੂੰ ਗਰਮ ਪਾਣੀ ਜਿਹੜਾ ਹੈਗਾ ਉਹ ਜ਼ਰੂਰ ਇੱਕ ਦੋ ਵਾਰੀ ਦਿਨ ਦੇ ਵਿੱਚ ਪੀਣਾ ਚਾਹੀਦਾ ਹੈਗਾ, ਤਾਂ ਕਿ ਤੁਹਾਡੀ ਜੇਕਰ ਕੋਈ ਪ੍ਰੋਬਲਮਸ ਵੀ ਤੁਹਾਨੂੰ ਸਿੰਪਟਮ ਵੀ ਨਜ਼ਰ ਆਉਂਦੇ ਨੇ ਤੇ ਉਹ ਦੂਰ ਹੋ ਸਕਦਾ। ਔਰ ਨਾਲ ਦੀ ਨਾਲ ਜੇਕਰ ਤੁਹਾਨੂੰ ਥੋੜ੍ਹਾ ਖਾਂਸੀ ਜ਼ੁਕਾਮ ਲਗਾਤਾਰ ਰਹਿੰਦਾ ਹੈਗਾ ਤੇ ਡਾਕਟਰ ਦੇ ਨਾਲ ਕੰਸਲਟ ਕਰਨਾ ਵੀ ਬਹੁਤ ਜ਼ਰੂਰੀ ਹੈ।